ਪਾਰਟੀ ਦੇ ਨਾਲ ਤੁਸੀਂ ਕਾਫੀ ਕੰਮ ਵੀ ਕਰਦੇ ਰਹੇ ਹੋ, ਇਹ ਚੱਕਰ ਕੀ ਹੋਇਆ ਕਿ ਰੋਸਾ ਪੈ ਗਿਆ ਕਿ ਟਿਕਟ ਨਹੀਂ ਮਿਲੀ?
ਜੀ।
ਗੱਲਬਾਤ ਕੀ ਹੋਈ ਕਿ ਆਜ਼ਾਦ ਉਮੀਦਵਾਰ ਖੜੇ ਹੋ ਗਏ ਤੁਸੀਂ?
ਟਿਕਟ ਲੈਣ ਲਈ ਮੇਰੇ ਕੋਲੇ ਕੋਈ ਬੈਗ ਹੈ ਨਹੀਂ ਸੀਗਾ। ਜੇ ਮੈਂ ਬੈ- ਮੇਰੇ ਕੋਲ ਵੀ ਕੋਈ ਥੋੜ੍ਹਾ ਬੈਗ ਹੁੰਦਾ ਤੇ ਮੈਂ ਜਾ ਕੇ ਟਿਕਟ ਲੈ ਆਉਂਦਾ, ਪਰੰਤੂ ਮੈਂ
ਹੂੰ ਬੈਗ ਕਿਹੜੀ ਦੀ ਗੱਲ ਕਰ ਰਹੇ ਹੋ?
ਬੈਗ ਨੋਟਾਂ ਵਾਲਾ।
ਤੁਸੀਂ ਕਹਿ ਰਹੇ ਹੋ ਕਿ ਅਸੀਂ ਇੱਕ ਤਰੀਕੇ ਦੇ ਜਿੱਤੇ ਹੋਏ ਆ ਆਜ਼ਾਦ ਉਮੀਦਵਾਰ ਹੋ ਕੇ, ਕਿਉਂਕਿ ਤੁਹਾਡੇ ਸਾਹਮਣੇ ਜਿਹੜੀਆਂ ਪਹਾੜ ਵਰਗੀਆਂ ਪਾਰਟੀਆਂ, ਉਹਨਾਂ ਦਾ ਪੂਰਾ ਪੂਰਾ ਜ਼ੋਰ ਲੱਗਾ ਹੈ। ਉਹ ਪੁਰਾਣੇ ਸਿਆਸੀ ਆਗੂ ਨੇ ਜੀ, ਪੁਰਾਣੀਆਂ ਸਿਆਸਤ ਪਾਰਟੀਆਂ ਨੇ, ਜਿਹੜੇ ਕਹਿੰਦੇ ਕਿ ਅਸੀਂ ਕਿਸ ਤਰੀਕੇ ਨਾਲ ਚੋਣ ਲੜਨੀ, ਆਪਣੇ ਉਮੀਦਵਾਰ ਨੂੰ ਸਮਝਾ ਕੇ ਭੇਜਦੇ ਕਿ ਭਾਈ ਇਹ ਐਵੇਂ ਐਵੇਂ ਕਰਨਾ।
ਉਹਨਾਂ ਨੇ ਭਗਤ ਸਿੰਘ ਦੀ ਸੋਚ ਨੂੰ ਜਿਹੜਾ ਆ ਉਹਨੂੰ ਬਦਲਾਅ ਦੀ ਜਗ੍ਹਾ ਤੇ ਕਿਸੇ ਹੋਰ ਹੀ ਤਰੀਕੇ ਨਾਲ ਬਦਲਾਅ ਦਿੱਤਾ।
ਮੁੱਖ ਮੰਤਰੀ ਸਾਹਿਬ ਤਾਂ ਭਗਤ ਸਿੰਘ ਹੋਣਾ ਨੂੰ ਜ਼ਿਆਦਾ ਨਾਲ ਲੈ ਕੇ ਚੱਲਦੇ ਨੇ।
ਹਾਂਜੀ, ਅਸੀਂ ਉਹਨਾਂ ਨਾਲ ਵੀ ਜ਼ਿਆਦਾ ਲੈਂਦੇ ਹਾਂ।
ਇਸੇ ਤਰ੍ਹਾਂ ਜਿਹੜੀਆਂ ਦੂਜੀਆਂ ਪਾਰਟੀਆਂ ਰਹੀਆਂ ਵਾ ਸੰਤਾਲੀ ਸੰਨ ਤੋਂ, ਭਾਵੇਂ ਉਹ ਕਾਂਗਰਸ ਸੀ, ਭਾਵੇਂ ਬੀਜੇਪੀ ਆ ਤੇ ਭਾਵੇਂ ਬਾਦਲ ਦਾ ਰਿਹਾ, ਇਹ ਸਾਰਿਆਂ ਨੇ ਲੋਕਾਂ ਨੂੰ ਜਿਹੜੇ ਆ ਨਾ ਗੱਲਾਂ ਦੇ ਨਾਲ ਮੁੰਡੇ ਦਿੱਤੇ, ਉਹਦਾ ਕੰਮ ਨਹੀਂ ਕੀਤਾ ਕੋਈ।
ਸਲੋਗਨ ਜਿਹੜਾ ਤੁਹਾਡਾ ਕਿਤੇ ਰਲਦਾ ਮਿਲਦਾ, ਅਬ ਕੀ ਬਾਰ ਮੋਦੀ ਸਰਕਾਰ, ਅਬ ਕੀ ਬਾਰ ਆਜ਼ਾਦ ਆਜ਼ਾਦ ਉਮੀਦਵਾਰ ਹੈ।
ਨਹੀਂ ਨਹੀਂ, ਮੋਦੀ ਸਰਕਾਰ ਦਾ ਕੁਛ ਵੀ ਨਹੀਂ ਆ, ਉਹਨਾਂ ਉਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ।
ਹਾਂ, ਕਿ ਲੋਕਲ ਬਾਡੀ, ਜਿਹੜੇ ਲੋਕਲ ਲੋਕ ਹੁੰਦੇ ਉਹਨਾਂ ਨੂੰ ਕਿ ਸਾਡਾ ਕਨੈਕਟ ਐਮਸੀ ਤੱਕ ਪਹੁੰਚੇ, ਐਮਸੀ ਸਾਡੀ ਆਵਾਜ਼ ਅੱਗੇ ਤੱਕ ਲੈ ਕੇ ਜਾਏ। ਹੁਣ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਪਾਰਟੀ ਦੇ ਨਾਲ ਕੋਈ ਤੁਸੀਂ ਬਹੁਤੇ ਖੁਸ਼ ਨਹੀਂ ਲੱਗ ਰਹੇ ਜੀ। ਸੋ ਹੁਣ ਜੇਕਰ ਅਸੀਂ ਆਪਣੇ ਇਲਾਕੇ ਦੇ ਕੰਮ ਕਰਾਉਣੇ ਆ, ਉਹਨਾਂ ਦੀਆਂ ਅ, ਮੰਗਾਂ ਪੂਰੀਆਂ ਕਰਨੀਆਂ, ਕਿਹੜੀ ਸਰਕਾਰ ਤੋਂ ਅੱਗੇ ਅਪਰੋਚ ਕਰੋਗੇ ਤੁਸੀਂ?
ਆਹ ਰੋਡ ਜਿਹੜੀ ਬਣੀ ਆ ਰਾਤੋਂ ਰਾਤ ਬਣ ਗਈ ਆ। ਆਹ ਬਜਰੀ ਜਿਹੜੀ ਆ ਉਹ ਨਿਕਲ ਰਹੀ ਆ। ਇੱਕ ਅੱਧੇ ਦਿਨ ਮੀਂਹ ਪੈ ਗਿਆ ਤੇ ਇਹ ਵੀ ਗਈ ਆ।
ਰੋਡ ਤਾਂ ਨਵੀਂ ਬਣ ਗਈ ਆ, ਮੈਂ ਲਾਈਨਾਂ ਲੂਣਾ ਲਾਤੀ ਹੋਈ ਚੱਕਰ ਨਹੀਂ ਹੈ।
ਲਾਈਨਾਂ ਰਾਤ ਹੀ ਲੱਗੀਆਂ ਜੀ, ਇਹ ਰਾਤ ਹੀ ਲੱਗੀਆਂ, ਸਵੇਰੇ ਸਵੇਰੇ ਅਸੀਂ ਵੀ ਆ ਕੇ ਦੇਖੀਆਂ।
ਅੱਛਾ, ਰਾਤੀ ਲੱਗੀ ਆ, ਰਾਤੀ ਲੱਗੀ।
ਕੁਛ ਨਾ ਕੁਛ ਤਾਂ ਬਣਿਆ, ਪਹਿਲੇ ਤੇ ਟੋਏ ਪਏ ਸੀ।
ਹਾਂ,
ਮੇਰਾ ਤਾਂ ਲੱਕ ਹੀ ਇੱਕ ਦਿਨ ਦੁਖਣ ਲੱਗ ਗਿਆ ਇੱਥੋਂ ਲੰਘਦੇ ਲੰਘਦੇ, ਰੋ- ਗੱਡੀ ਵੀ ਟੁੱਟ ਗਈ।
ਸੋ ਜਲੰਧਰ 'ਚ ਨਗਰ ਨਿਗਮ ਦੀਆਂ ਚੋਣਾਂ, ਜਿੱਥੇ ਕਿ ਹੁਣ ਵਾਰਡ ਨੰਬਰ ਅਠਾਰਾਂ 'ਚ ਪਹੁੰਚੇ ਆ ਆਜ਼ਾਦ ਉਮੀਦਵਾਰ ਦੇ। ਆਜ਼ਾਦ ਉਮੀਦਵਾਰ ਹੋਣ ਦਾ ਮਤਲਬ ਇਹ ਹੁੰਦਾ ਕਿਉਂਕਿ ਪੰਜਾਬ ਦੀਆਂ ਸਿਆਸੀ ਪਾਰਟੀਆਂ ਜਿਹੜੀਆਂ ਬਹੁਤ ਵੱਡੀਆਂ ਵੱਡੀਆਂ ਪਾਰਟੀਆਂ, ਲੇਕਿਨ ਉਹਦੇ ਖਿਲਾਫ ਖੜੇ ਹੋ ਜਾਣਾ, ਉਹਦੇ ਵਿਰੋਧੀ ਬਣ ਜਾਣਾ, ਕਿਉਂਕਿ ਆਜ਼ਾਦ ਉਮੀਦਵਾਰ ਦੇ ਬੜੇ ਕਹਿ ਲਓ ਕਿ ਉਹਨੂੰ ਕਿਤੇ ਨਾ ਕਿਤੇ ਇਹ ਚੀਜ਼ ਬੜੇ ਔਖ ਹੁੰਦੀ ਕਿ ਯਾਰ ਲੋਕਾਂ ਤੱਕ ਪਛਾਣ ਬਣਾਉਣੀ। ਸੋ ਨਵਾਂ ਆਪਣਾ ਚੋਣ ਨਿਸ਼ਾਨ ਲੈ ਕੇ ਆਉਣਾ, ਚੋਣ ਨਿਸ਼ਾਨ ਇਹਨਾਂ ਦਾ ਹੈਗਾ ਜੀ ਪੈਨ, ਤੇ ਸਰਦਾਰ Dalbir Singh Teji ਜੋ ਕਿ ਵਾਰਡ ਨੰਬਰ ਅਠਾਰਾਂ ਤੋਂ ਖੜੇ ਹੋਏ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ। ਬਾਈ ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਵਧੀਆ ਜੀ, ਵਧੀਆ।
ਠੀਕ ਠਾਕ ਹੋ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਹੁਤ ਵਧੀਆ।
ਆਜ਼ਾਦ ਉਮੀਦਵਾਰ ਤੁਸੀਂ ਬਣ ਕੇ ਸਾਹਮਣੇ ਆਏ ਹੋ, ਆਮ ਆਦਮੀ ਪਾਰਟੀ ਦੇ ਨਾਲ ਤੁਸੀਂ ਕਾਫੀ ਕੰਮ ਵੀ ਕਰਦੇ ਰਹੇ ਹੋ, ਇਹ ਚੱਕਰ ਕੀ ਹੋਇਆ ਕਿ ਰੋਸਾ ਪੈ ਗਿਆ ਕਿ ਟਿਕਟ ਨਹੀਂ ਮਿਲੀ?
ਹਾਂਜੀ ਹਾਂਜੀ ਜੀ ਜੀ।
ਗੱਲਬਾਤ ਕੀ ਹੋਈ ਕਿ ਆਜ਼ਾਦ ਉਮੀਦਵਾਰ ਖੜੇ ਹੋ ਗਏ ਤੁਸੀਂ?
ਆਜ਼ਾਦ ਉਮੀਦਵਾਰ ਮੈਂ ਲੋਕਾਂ ਦੇ ਨਾਲ ਖੜਾ ਹੋਇਆ, ਲੋਕਾਂ ਦੀ ਸੋਚ ਤੇ ਪਹਿਰਾ ਦੇਣਾ ਪੈਂਦਾ।
ਜੀ। ਹੂੰ
ਜਿਹੜੀ ਪਾਰਟੀ ਸੀਗੀ ਉਹ ਲੋਕਾਂ ਦੀ ਸੋਚ ਤੇ ਪਹਿਰਾ ਨਹੀਂ ਦੇ ਰਹੀ ਸੀਗੀ ਔਰ ਟਿਕਟ ਲੈਣ ਲਈ ਮੇਰੇ ਕੋਲੇ ਕੋਈ ਬੈਗ ਹੈ ਨਹੀਂ ਸੀਗਾ।
ਹੂੰ
ਜੇ ਮੈਂ ਬੈ- ਮੇਰੇ ਕੋਲ ਵੀ ਕੋਈ ਥੋੜ੍ਹਾ ਬੈਗ ਹੁੰਦਾ ਤੇ ਮੈਂ ਜਾ ਕੇ ਟਿਕਟ ਲੈ ਆਉਂਦਾ, ਪਰੰਤੂ ਮੈਂ
ਹੂੰ ਬੈਗ ਕਿਹੜੀ ਦੀ ਗੱਲ ਕਰ ਰਹੇ ਹੋ?
ਬੈਗ ਨੋਟਾਂ ਵਾਲਾ, ਤੇ ਇਸ ਕਰਕੇ ਮੈਂ ਜਿਹੜਾ ਉਹ ਨੋਟ ਨਹੀਂ ਦੇ ਸਕਦਾ ਕਿਸੇ ਨੂੰ, ਪਾਰਟੀ ਨੂੰ, ਕਿਸੇ ਵੀ ਪਾਰਟੀ ਤੋਂ ਜਿਹੜਾ ਟਿਕਟ ਲੈਣੀ ਅੱਜ ਬੈਗ ਦੀ ਲੋੜ ਹੈ।
ਅੱਛਾ। ਹੂੰ ਹੂੰ ਹੂੰ
ਮੈਂ ਸਮਝਿਆ ਕਿ ਮੈਂ ਜਿਹੜਾ ਇਮਾਨਦਾਰੀ ਨਾਲ ਨੌਕਰੀ ਕੀਤੀ ਹੈ, ਇਮਾਨਦਾਰੀ ਨਾਲ ਹੀ ਅੱਜ ਆਪਣੇ ਆਜ਼ਾਦ ਉਮੀਦਵਾਰ ਵੱਲੋਂ ਜਿਹੜੇ ਪੇਪਰ ਭਰੇ ਆ ਔਰ ਅਸੀਂ ਕੰਪੇਨ ਕਰ ਰਹੇ ਹਾਂ।
ਹੂੰ
ਜਿਹੜੇ ਸਾਡੇ ਇਲਾਕੇ ਦੇ ਲੋਕ ਨੇ, ਉਹਨਾਂ ਨੇ ਮੇਰੇ ਤੇ ਭਰੋਸਾ ਕੀਤਾ ਔਰ ਮੇਰੇ ਨਾਲ ਚੱਲੇ ਹੋਏ ਆ ਸਾਰੇ, ਮੇਰੇ ਨਾਲ ਉਹ ਸਾਰੇ ਸਾਥ ਦੇ ਰਹੇ ਆ ਔਰ ਅਸੀਂ ਇੱਕ ਕਿਸਮ ਦਾ ਜਿੱਤੇ ਪਏ ਆ।
ਜੀ, ਹੂੰ ਹੂੰ
ਅਸੀਂ ਆਪਣੀ ਇਲੈਕਸ਼ਨ ਜਿਹੜੀ ਜਿੱਤੇ ਪਏ ਆ। ਕੰਪੇਨ ਤਾਂ ਹੁਣ ਅਸੀਂ ਇਸ ਕਰਕੇ ਕਰ ਰਹੇ ਹਾਂ ਕਿ ਥੋੜ੍ਹਾ ਜਿਹੜਾ ਵਧੀਆ ਤਰੀਕੇ ਨਾਲ ਜਿੱਤ ਮਿਲ ਜਾਏ ਔਰ ਇਹਨਾਂ ਨੂੰ ਪਤਾ ਲੱਗ ਜਾਏ ਕਿ ਇੱਕ ਆਜ਼ਾਦ ਕੈਂਡੀਡੇਟ ਜਿਹੜਾ ਉਮੀਦਵਾਰ ਆ, ਉਹ ਵੀ ਜਿੱਤ ਸਕਦਾ।
ਹੂੰ ਤੁਸੀਂ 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 ਕਹਿ ਰਹੇ ਹੋ ਕਿ ਅਸੀਂ ਇੱਕ ਤਰੀਕੇ ਦੇ ਜਿੱਤੇ ਹੋਏ ਆ ਆਜ਼ਾਦ ਉਮੀਦਵਾਰ ਹੋ ਕੇ, ਕਿਉਂਕਿ ਤੁਹਾਡੇ ਸਾਹਮਣੇ ਜਿਹੜੀ ਪਹਾੜ ਵਰਗੀਆਂ ਪਾਰਟੀਆਂ, ਉਹਨਾਂ ਦਾ ਪੂਰਾ ਪੂਰਾ ਜ਼ੋਰ ਲੱਗਾ ਹੈ। ਉਹ ਪੁਰਾਣੇ ਸਿਆਸੀ ਆਗੂ ਨੇ ਜੀ, ਪੁਰਾਣੀਆਂ ਸਿਆਸਤ ਪਾਰਟੀਆਂ ਨੇ, ਜਿਹੜੇ ਕਹਿੰਦੇ ਕਿ ਅਸੀਂ ਕਿਸ ਤਰੀਕੇ ਨਾਲ ਚੋਣ ਲੜਨੀ, ਆਪਣੇ ਉਮੀਦਵਾਰ ਨੂੰ ਸਮਝਾ ਕੇ ਭੇਜਦੇ ਕਿ ਭਾਈ ਇਹ ਐਵੇਂ ਐਵੇਂ ਕਰਨਾ ਜੇ ਚੋਣ ਲੜਨੀ ਆ ਤਾਂ। ਲੇਕਿਨ ਤੁਹਾਡਾ ਹੁਣ ਦਾਅਵਾ ਇਹ ਆਉਂਦਾ ਕਿ ਜੀ ਅਸੀਂ ਆਪਣੇ ਵਾਰਡ 'ਚ ਜਿੱਤੇ ਪਏ ਆ।
ਦੇਖੋ, ਪਿਛਲੀ ਵਾਰੀ ਜਿਹੜੀ ਸਰਕਾਰ ਬਣੀ ਸੀਗੀ, ਉਹ ਬਦਲਾਅ ਕਰਕੇ ਹੀ ਬਦਲੀ ਸੀਗੀ ਕਿ ਲੋਕਾਂ ਨੇ ਕਿਹਾ ਕਿ ਅਸੀਂ ਬਦਲਾਅ ਕਰਨਾ, ਪਰੰਤੂ ਬਦਲਾਅ ਕੁਝ ਹੋਰ ਹੀ ਤਰ੍ਹਾਂ ਦਾ ਬਦਲਾਅ ਹੋ ਗਿਆ।
ਜੀ। ਹੂੰ ਹੂੰ
ਮਤਲਬ ਕਿ ਬਦਲਾਅ ਜਿਹੜਾ ਚਾਹੁੰਦੇ ਸੀ ਲੋਕ ਲੋਕ ਉਹ ਨਹੀਂ ਹੋਇਆ ਬਦਲਾਅ, ਉਹ ਆਪ ਹੀ ਬਦਲ ਗਏ।
ਅੱਛਾ।
ਉਹਨਾਂ ਨੇ ਭਗਤ ਸਿੰਘ ਦੀ ਸੋਚ ਨੂੰ ਜਿਹੜਾ ਆ ਉਹਨੂੰ ਬਦਲਾਅ ਦੀ ਜਗ੍ਹਾ ਤੇ ਕਿਸੇ ਹੋਰ ਹੀ ਤਰੀਕੇ ਨਾਲ ਬਦਲਾ ਦਿੱਤਾ।
ਮੁੱਖ ਮੰਤਰੀ ਸਾਹਿਬ ਤਾਂ ਭਗਤ ਸਿੰਘ ਹੋਣਾ ਨੂੰ ਜ਼ਿਆਦਾ ਨਾਂ ਲੈ ਕੇ ਚੱਲਦੇ ਨੇ।
ਹਾਂਜੀ, ਅਸੀਂ ਉਹਨਾਂ ਨਾਲ ਵੀ ਜ਼ਿਆਦਾ ਲੈਂਦੇ ਹਾਂ।
ਹੂੰ
ਅਸੀਂ ਭਗਤ ਸਿੰਘ ਦੀ ਸੋਚ ਦੇ ਬੰਦੇ ਹਾਂ, ਅਸੀਂ ਇਨਕਲਾਬੀ ਹਾਂ, ਸ਼ੁਰੂ ਤੋਂ ਇਨਕਲਾਬੀ ਰਹੇ ਹਾਂ ਔਰ ਰਵਾਂਗੇ ਵੀ।
ਹੂੰ ਜੀ ਜੀ।
ਪਰੰਤੂ ਜਿਹੜਾ ਉਹਨਾਂ ਦੀ ਸੋਚ ਆ, ਉਹਨਾਂ ਤੇ ਪਹਿਰਾ ਜਿਹੜਾ ਦਊਗਾ ਉਹਨੇ ਹੀ ਜਿੱਤਣਾ ਆ।
ਹੂੰ
ਇਹ ਇੱਕ ਦੋ ਦੋ ਸਾਲ ਚਾਰ ਸਾਲ ਹੀ ਜਿਹੜਾ ਆ ਉਹ ਤੁਸੀਂ ਲੋਕਾਂ ਨਾਲ ਧੋਖਾ ਕਰ ਸਕਦੇ ਆ, ਜ਼ਿਆਦਾ ਸਮਾਂ ਨਹੀਂ ਟਿਕ ਸਕਦੇ।
ਹੂੰ ਤੁਹਾਡੀ ਤੁਹਾਡੀ ਵਾਰਡ 'ਚ ਕਿਹੜੇ ਕਿਹੜੇ ਇਲਾਕੇ ਆਏ ਨੇ ਜੀ, ਕਿਹੜੇ ਕਿਹੜਾ ਆ ਜਾਂਦਾ ਨਾਲ?
ਸਾਡੇ 'ਚ ਦੇਖੋ ਜੀ, ਡਿਫੈਂਸ ਕਲੋਨੀ, ਅਟਵਾਲ ਹਾਊਸ, ਇੱਧਰੋਂ ਆ ਗਿਆ ਸਾਡਾ ਬਾਰਾਦਰੀ ਪਾਰਟ ਵਨ, ਸਾਡਾ ਹਰਦਿਆਲ ਨਗਰ, ਜਸਵੰਤ ਨਗਰ, ਰੂਪਨਗਰ, ਇੱਧਰੋਂ ਸਾਡਾ ਗੁਰਜੀਤ ਨਗਰ ਔਰ ਈਦਗਾਹ ਮਹੱਲਾ ਔਰ ਸਾਡਾ ਜਿਹੜਾ ਸਾਹਮਣੇ ਆ ਗੋਲਡਨ ਐਵੀਨਿਊ ਪਾਰਟ ਵਨ।
ਹੂੰ ਹੂੰ ਹੂੰ
ਇਹ ਸਾਡੇ ਸਾਰੇ ਮਹੱਲੇ ਨੇ ਔਰ ਸਾਡੇ ਸਾਰੇ ਮਿੱਤਰ ਨੇ ਲੋਕ।
ਹੂੰ
ਔਰ ਉਹਨਾਂ ਨੇ ਦੇਖਿਆ ਕਿ ਜਿਹੜਾ ਅਬ ਕੀ ਬਾਰ ਆਜ਼ਾਦ ਉਮੀਦਵਾਰ, ਮੈਂ ਤਾਂ ਇਹੀ ਕਹੂੰਗਾ ਆਜ਼ਾਦ ਉਮੀਦਵਾਰਾਂ ਨੂੰ ਜਿਤਾਓ।
ਹੂੰ
ਮੈਂ ਤਾਂ ਜਿੱਤੇ ਹੀ ਪਿਆ, ਬਾਕੀ ਜਿਹੜੇ ਆਜ਼ਾਦ ਉਮੀਦਵਾਰ ਵੀ ਆ ਉਹ ਵੀ ਜਿੱਤਣ ਔਰ ਸਾਡੇ ਆਜ਼ਾਦ ਉਮੀਦਵਾਰਾਂ ਦੀ ਅੱਗੇ ਸਰਕਾਰ ਬਣੇ, ਇਹ ਲੋਕਾਂ ਦੀ ਸਰਕਾਰ ਬਣੇ।
ਹੂੰ ਹੂੰ ਸਲੋਗਨ ਜਿਹੜਾ ਤੁਹਾਡਾ ਕਿਤੇ ਰਲਦਾ ਮਿਲਦਾ, ਅਬ ਕੀ ਬਾਰ ਮੋਦੀ ਸਰਕਾਰ, ਅਬ ਕੀ ਬਾਰ ਆਜ਼ਾਦ ਆਜ਼ਾਦ ਉਮੀਦਵਾਰ ਹੈ।
ਨਹੀਂ ਨਹੀਂ, ਮੋਦੀ ਸਰਕਾਰ ਦਾ ਕੁਛ ਵੀ ਨਹੀਂ ਆ, ਉਹਨਾਂ ਉਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ ਹੋਇਆ।
ਹਾਂ। ਹੂੰ
ਉਹਨਾਂ ਤੱਕ ਉਹਨਾਂ ਤੋਂ ਤਾਂ ਕਿਸਾਨ ਹੀ ਨਹੀਂ ਸਾਂਭ ਹੋ ਰਹੇ, ਕਿਉਂਕਿ ਕਿਸਾਨਾਂ ਦੇ ਮੰਗਾਂ ਨਹੀਂ ਪੂਰੀਆਂ ਹੋ ਰਹੀਆਂ, ਹੋਰ ਉਹਨਾਂ ਨੇ ਕੀ ਕਰਨਾ ਮੋਦੀ ਸਰਕਾਰ ਨੇ।
ਹੂੰ ਹੂੰ
ਔਰ ਅਸੀਂ ਕਰਾਂਗੇ, ਅਸੀਂ ਕਿਸਾਨਾਂ ਨਾਲ ਵੀ ਚੱਲ ਰਹੇ ਹਾਂ, ਅਸੀਂ ਮਜ਼ਦੂਰਾਂ ਨਾਲ ਵੀ ਚੱਲ ਰਹੇ ਹਾਂ, ਅਸੀਂ ਦੁਕਾਨਦਾਰਾਂ ਨਾਲ ਵੀ ਚੱਲ ਰਹੇ ਹਾਂ, ਦਿਹਾੜੀਦਾਰਾਂ ਨਾਲ ਵੀ ਚੱਲ ਰਹੇ ਹਾਂ, ਪ੍ਰਵਾਸੀਆਂ ਨਾਲ ਵੀ ਅਸੀਂ ਚੱਲ ਰਹੇ ਹਾਂ। ਸਾਡੇ ਸਾਰੇ ਅਸੀਂ ਹਰੇਕ ਬੰਦੇ ਦੇ ਨਾਲ ਖੜ੍ਹੇ ਹਾਂ ਹਮੇਸ਼ਾ ਉਹਦੀ ਉਹਦੇ ਜਿਹੜੀ ਮੁਸ਼ਕਲਾਂ ਆ ਉਹਨੂੰ ਹੱਲ ਕਰਨ ਲਈ ਪਹਿਲਾਂ ਵੀ ਕਰਦੇ ਰਹੇ ਹਾਂ, ਹੁਣ ਵੀ ਕਰਾਂਗੇ, ਹਮੇਸ਼ਾ ਕਰਦੇ ਰਹਾਂਗੇ।
ਜੀ ਜੀ ਜਿਹੜੇ ਜਿਹੜੇ ਐਮਸੀ ਹੁੰਦੇ ਨੇ ਜਾਂ ਕਾਉਂਸਲਰ ਜਿਹਨੂੰ ਆਪਾਂ ਕਹਿੰਦੇ ਨੇ, ਉਹ ਹੁੰਦਾ ਕਿ ਲੋਕਲ ਕਨੈਕਟ ਜ਼ਿਆਦਾ ਹੁੰਦਾ ਉਹਨਾਂ ਦਾ, ਕਿ ਲੋਕਲ ਬਾਡੀ ਜਿਹੜੇ ਲੋਕਲ ਲੋਕ ਹੁੰਦੇ ਉਹਨਾਂ ਨੂੰ ਕਿ ਸਾਡਾ ਕਨੈਕਟ ਐਮਸੀ ਤੱਕ ਪਹੁੰਚੇ, ਐਮਸੀ ਸਾਡੀ ਆਵਾਜ਼ ਅੱਗੇ ਤੱਕ ਲੈ ਕੇ ਜਾਏ।
ਯੈਸ ਜੀ।
ਹੁਣ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਪਾਰਟੀ ਦੇ ਨਾਲ ਕੋਈ ਤੁਸੀਂ ਬਹੁਤੇ ਖੁਸ਼ ਨਹੀਂ ਲੱਗ ਰਹੇ, ਜਿਸ ਹਿਸਾਬ ਦੇ ਤੁਹਾਡੀ ਗੱਲਾਂ ਸਾਹਮਣੇ ਆਈਆਂ। ਸੋ ਹੁਣ ਜੇਕਰ ਅਸੀਂ ਆਪਣੇ ਇਲਾਕੇ ਦੇ ਕੰਮ ਕਰਾਉਣੇ ਆ, ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ, ਕਿਹੜੀ ਸਰਕਾਰ ਤੋਂ ਅੱਗੇ ਅਪਰੋਚ ਕਰੋਗੇ ਤੁਸੀਂ?
ਦੇਖੋ, ਸਰਕਾਰ ਆਜ਼ਾਦਾਂ ਦੀ ਬਣਨੀ ਆ ਅੱਗੇ ਸਰਕਾਰ ਤੇ ਸਾਡੀ।
ਹੂੰ
ਜਦੋਂ ਇਹ ਕੌਂਸਲਰ ਦੀਆਂ ਕੌਂਸਲ ਦੀਆਂ ਇਲੈਕਸ਼ਨਸ ਹੈਗੀਆਂ, ਇੱਥੇ ਮੇਅਰ ਬਣਨਾ, ਡਿਪਟੀ ਮੇਅਰ ਬਣਨਾ ਆ, ਇੱਥੇ ਸਾਰੇ ਕੌਂਸਲ ਬਣਨੇ ਆ, ਇਹਨਾਂ ਨੇ ਫੈਸਲੇ ਲੈਣੇ ਆ, ਇਹਨਾਂ ਨੇ ਬਜਟ ਯੂਜ਼ ਕਰਨਾ ਆ।
ਜੀ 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 ਹੂੰ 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 ਹੂੰ
ਔਰ ਇਹ ਜਿਹੜਾ ਸਰਕਾਰ ਦਾ ਇਹਦੇ ਵਿੱਚ ਕੋਈ ਰੌਲਾ ਨਹੀਂ ਹੈਗਾ। ਔਰ ਜਿਹੜੇ ਆਜ਼ਾਦ ਜਦੋਂ ਖੜੇ ਹੋ ਗਏ, ਜਦੋਂ ਇੱਕ ਪਾਸੇ ਭਗਤ ਸਿੰਘ ਵਰਗਾ ਜਿਹੜਾ ਇੱਕੋ ਹੀ ਸੀਗਾ ਜਿਹੜਾ ਖੜਾ ਹੋ ਗਿਆ ਸੀ ਹਿੰਦੁਸਤਾਨ ਦੇ ਵਿੱਚ, ਤੇ ਜੇ ਸਾਡੇ ਵਰਗੇ ਆਜ਼ਾਦ ਜੇ ਖੜੇ ਹੋ ਗਏ ਤੇ ਇਹਨਾਂ ਨੂੰ ਸਬਕ ਸਿਖਾ ਦਾਂਗੇ।
ਹੂੰ ਹੂੰ ਹਾਂ ਜੀ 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 ਹੂੰ ਸਰਕਾਰਾਂ ਦਾ ਮੱਥਾ ਲਾਉਣਾ ਪਿਆ।
ਹਾਂ, ਲਾਵਾਂਗੇ, ਪੱਕਾ ਲਾਵਾਂਗੇ।
ਤੁਹਾਡਾ ਇਲਾਕਾ ਜਿਹੜਾ ਪੈਂਦਾ ਜੀ ਅੱਸੀ ਪਰਸੈਂਟ ਪੋਰਸ਼ ਏਰੀਆ ਆ ਜਾਂਦਾ ਜੀ ਆਪਣਾ ਜਲੰਧਰ ਦਾ, ਹਨਾ?
ਜੀ ਜੀ ਜੀ।
ਇਹਦੀਆਂ ਕਿਹੜੀਆਂ ਕਿਹੜੀਆਂ ਪ੍ਰੋਬਲਮਸ ਹੁੰਦੀਆਂ?
ਦੇਖੋ, ਮੈਂ ਤਾਂ ਇਹ ਕਹਿੰਦਾ ਵੀ ਜਿਹੜਾ ਪੌਸ਼ ਏਰੀਆ ਆ ਉਹਦੀਆਂ ਮੁਸ਼ਕਲਾਂ ਹੋਣੀਆਂ ਨਹੀਂ ਚਾਹੀਦੀਆਂ, ਪਰੰਤੂ ਮੈਂ ਇੱਥੇ ਲੋਕਾਂ 'ਚ ਵਿਚਰਿਆ ਤੇ ਇੱਥੇ ਸਭ ਤੋਂ ਜ਼ਿਆਦਾ ਮੁਸ਼ਕਲਾਂ ਉਹਨਾਂ ਦੀਆਂ।
ਹੂੰ
ਇੱਥੇ ਦੇਖੋ, ਕਦੇ ਕਾਰਪੋਰੇਸ਼ਨ ਦਾ ਕੋਈ ਇੱਥੇ ਕੌਂਸਲਰ ਨਹੀਂ ਆਇਆ ਲੱਗਦਾ, ਕਦੇ ਕੋਈ।
ਹੂੰ
ਲੋਕਾਂ ਨੇ ਰੋਡ ਨੂੰ ਇਨਕਰੋਚਮੈਂਟ ਕੀਤੀ ਹੋਈ ਆ, ਥੜੀਆਂ ਆਪਣੀਆਂ ਵਧਾਈਆਂ ਹੋਈਆਂ।
ਹੂੰ ਅੱਛਾ।
ਇੱਥੇ ਡੌਗਸ ਦੀ ਪ੍ਰੋਬਲਮ ਹੈਗੀ ਆ, ਜਿਹੜੀਆਂ ਗਾਵਾਂ ਆ ਇਹਨਾਂ ਦੀ ਪ੍ਰੋਬਲਮ ਆ, ਵਿੱਚ ਵੱਜਦੀਆਂ ਫਿਰਦੀਆਂ।
ਹੂੰ ਹੂੰ
ਔਰ ਪਾਰਕ ਇੰਨੇ ਗੰਦੇ ਹੋ ਚੁੱਕੇ ਆ ਕਿ ਮੈਨੂੰ ਅੱਜ ਵੈਸੇ ਕਹਿਣਾ ਨਹੀਂ ਚਾਹੀਦਾ, ਅੱਜ ਜੋ ਲੋਕਾਂ ਨੇ ਮੈਨੂੰ ਦੱਸਿਆ ਕਿ ਆਹ ਹਾਲ ਦੇਖੋ ਸਾਡਾ ਜਿਹੜਾ ਬਾਰਾਂਦਰੀ ਦਾ, ਪਾਰਕਾਂ ਦਾ ਹਾਲ ਦੇਖੋ, ਸੜਕਾਂ ਦਾ ਹਾਲ ਦੇਖੋ, ਗੰਦ ਪਿਆ ਹੋਇਆ, ਕੋਈ ਸਫਾਈ ਕਰਨ ਨਹੀਂ ਆਉਂਦਾ।
ਜੀ ਜੀ ਹੂੰ ਹੂੰ
ਆਹ ਰੋਡ ਜਿਹੜੀ ਬਣੀ ਆ ਰਾਤੋਂ ਰਾਤ ਬਣ ਗਈ ਆ, ਆਹ ਬਜਰੀ ਜਿਹੜੀ ਆ ਉਹ ਨਿਕਲ ਰਹੀ ਆ, ਇੱਕ ਅੱਧੇ ਦਿਨ ਮੀਂਹ ਪੈ ਗਿਆ ਤਾਂ ਇਹ ਵੀ ਗਈ।
ਹੂੰ
ਇਹ ਸਿਰਫ ਇਲੈਕਸ਼ਨ ਦਾ ਹੀ ਆ।
ਹੂੰ ਇਹ ਰੋਡ ਤਾਂ ਨਵੀਂ ਬਣ ਗਈ ਆ, ਲਾਈਨਾਂ ਲੂਣਾ ਲਾਤੇ ਹੋਏ ਚੱਕਰ ਨਹੀਂ ਹੈ।
ਲਾਈਨਾਂ ਰਾਤੀ ਲੱਗੀਆਂ ਜੀ, ਇਹ ਰਾਤ ਹੀ ਲੱਗੀਆਂ, ਸਵੇਰੇ ਸਵੇਰੇ ਅਸੀਂ ਵੀ ਆ ਕੇ ਦੇਖੀਆਂ ਤੇ ਚੰਗੀ ਗੱਲ ਆ ਵੈਸੇ ਇਦਾਂ ਚਾਹੀਦਾ।
ਅੱਛਾ, ਰਾਤੀ ਲੱਗੀ ਆ। ਅੱਛਾ, ਰਾਤੀ ਲੱਗੀ। ਅੱਛਾ, ਚਲੋ ਡਿਵੈਲਪਮੈਂਟ ਤਾਂ ਹੋ ਰਹੀ ਆ, ਲੋਕਾਂ ਨੇ ਦੇਖ ਲਿਆ ਕੁਛ ਕਿਸੇ ਬਹਾਨੇ ਨਾਲ ਹੋ ਰਹੀ ਆ।
ਹਾਂ, ਡਿਵੈਲਪ ਹਾਂ ਡਿਵੈਲਪਮੈਂਟ ਤਾਂ ਹੋ ਰਹੀ। ਹਾਂਜੀ ਹਾਂਜੀ, ਬਹਾਨੇ ਨਾਲ ਚਲੋ ਕੁਛ ਨਾ ਕੁਛ ਤਾਂ ਬਣਿਆ।
ਹਾਂ
ਪਹਿਲੇ ਇੱਥੇ ਟੋਏ ਪਏ ਸੀ, ਮੇਰਾ ਤਾਂ ਲੱਕ ਹੀ ਇੱਕ ਦਿਨ ਦੁਖਣ ਲੱਗ ਗਿਆ ਇੱਥੋਂ ਲੰਘਦੇ ਲੰਘਦੇ, ਗੱਡੀ ਵੀ ਟੁੱਟ ਗਈ ਅਗਲੀ ਵਾਰੀ।
ਹਾਂ। ਮੈਂ ਚਾਹੁੰਦਾ ਜਿਹੜੇ ਨਾਲ ਖੜੇ ਨੇ ਇਹਨਾਂ ਨਾਲ ਵੀ ਗੱਲਬਾਤ ਕਰ ਲਈ। ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਜੀ।
ਕੀ ਕਹੋਗੇ ਜੀ ਤੁਸੀਂ, ਤੁਹਾਡੇ ਇਲਾਕੇ ਤੋਂ ਖੜੇ ਹੋਏ ਨੇ ਜੀ?
ਮੈਂ ਨਾ ਸਰਦਾਰ Dalbir Singh Teji ਨੇ ਬਹੁਤ ਵੱਡਾ ਹੌਸਲਾ ਕੀਤਾ ਵਾ, ਜਿਹੜੇ ਅਠਾਰਾਂ ਵਾਰਡ ਦੇ ਵਿੱਚ ਖੜੇ ਆ, ਸਾਰੀ ਇਹਨਾਂ ਗੱਲਬਾਤ ਦੱਸੀ ਆ ਜਿਹੜੀ ਪਾਰਟੀ ਨੂੰ ਇਹਨਾਂ ਨੇ ਪਹਿਲਾਂ ਬਾਨਵੇਂ ਦਿੱਤੇ ਆ ਪੰਜਾਬ ਵਾਲੇ ਉਹਨਾਂ ਬਾਰੇ।
ਜੀ। ਹੂੰ ਹੂੰ
ਇਸੇ ਤਰ੍ਹਾਂ ਜਿਹੜੀਆਂ ਦੂਜੀਆਂ ਪਾਰਟੀਆਂ ਰਹੀਆਂ ਵਾ ਸੰਤਾਲੀ ਸੰਨ ਤੋਂ, ਭਾਵੇਂ ਉਹ ਕਾਂਗਰਸ ਸੀ, ਭਾਵੇਂ ਬੀਜੇਪੀ ਆ ਤੇ ਭਾਵੇਂ ਬਾਦਲ ਦਾ ਰਿਹਾ, ਇਹ ਸਾਰਿਆਂ ਨੇ ਲੋਕਾਂ ਨੂੰ ਜਿਹੜੇ ਆ ਨਾ ਗੱਲਾਂ ਦੇ ਨਾਲ ਮੁੰਡੇ ਦਿੱਤੇ, ਉਹਦਾ ਕੰਮ ਨਹੀਂ ਕੀਤਾ ਕੋਈ ਵੀ। ਅਸੀਂ ਪੰਥਕ ਬੰਦੇ ਹੈਗੇ ਆ, ਅਸੀਂ ਉਸ ਬੰਦੇ ਦੇ ਨਾਲ ਖੜੇ ਆ ਜਿਹੜਾ ਸੰਘਰਸ਼ ਕਰਦਾ ਤਾਂ ਵਧੀਆ ਗੱਲ ਕਰਦਾ, ਵਧੀਆ ਸੋਚ ਤੇ ਖੜਾ, ਪੰਜਾਬ ਨੂੰ ਬੁਲੰਦੀਆਂ ਵੱਲ ਖੜੂਗਾ ਤਾਂ ਹਰ ਇੱਕ ਦੇ ਨਾਲ ਖੜਾ, ਇਨਸਾਨੀਅਤ ਦੀ ਜਿਹੜਾ ਗੱਲ ਕਰਦਾ।
ਜੀ ਜੀ
ਮੈਂ ਨਾ ਜਿਹੜਾ ਸਾਰਿਆਂ ਪਾਰਟੀਆਂ ਨੂੰ ਛੱਡ ਕੇ ਖਲੋਂਦਾ, ਮੈਂ ਉਹਦੇ ਨਾਲ ਖੜਾ, ਕਿਉਂ ਉਹ ਸਾਡੇ ਨਾਲ ਕੱਲ੍ਹ ਨੂੰ ਖੜੂਗਾ। ਇਹ ਆ ਗੱਲ ਆ। ਇਹਨੂੰ ਅਠਾਰਾਂ ਵਾਰਡ ਵਾਲੇ ਜਿੰਨੇ ਵੀ ਮੈਨੂੰ ਜਾਣਦੇ ਆ, ਬਾਰਾਦਰੀ ਡਿਫੈਂਸ ਕਲੋਨੀ ਵਾਲੇ ਸਾਰੇ ਹੀ, ਜਸਵੰਤ ਨਗਰ ਵਾਲੇ, ਗੁਰਜੀਤ ਨਗਰ, ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ, ਸਰਦਾਰ ਦਲਬੀਰ ਸਿੰਘ ਨੂੰ ਆਪਣੀਆਂ ਕੀਮਤੀ ਵੋਟਾਂ ਪਾ ਕੇ, ਚੋਣ ਨਿਸ਼ਾਨ ਇਹਨਾਂ ਦਾ ਪੈਨ ਆ।
ਜੀ।
ਕਿੰਨੇ ਨੰਬਰ ਤੇ ਆ ਜੀ?
ਤੀਸਰੇ ਨੰਬਰ।
ਤੀਸਰੇ ਨੰਬਰ ਤੇ ਆ।
ਤੀਜੇ ਨੰਬਰ ਤੇ, ਠੀਕ ਹੈ।
ਇਹਨੂੰ ਜਿਤਾ ਕੇ ਇਹਨੂੰ ਕੌਂਸਲਰ ਬਣਾਓ, ਵੇਖਿਓ ਕਿੰਨੇ ਕੰਮ ਕਰਦਾ। ਉਹਨੇ ਕੰਮ ਜਿਹੜੇ ਪਹਿਲੇ ਤੁਹਾਡੇ ਕੌਂਸਲਰ ਨਹੀਂ ਕੀਤੇ ਹੋਣਗੇ ਉਹਨਾਂ ਨੇ, ਮੈਂ ਵਾਅਦੇ ਨਾਲ ਕਹਿਣਾ ਤੇ ਨਾਲੇ ਜੁਰਤ ਨਾਲ ਜੁਰਤ ਨਾਲ ਤਾਂ ਕਹਿਣਾ ਕਿ ਉਹ ਸਾਡੇ ਜਿਹੜੇ ਅਠਾਰਾਂ ਵਾਰਡ ਵਾਲੇ ਬੰਦੇ ਆ, ਸਾਰੇ ਜੁਰਤ ਵਾਲੇ ਆ, ਸਾਰੇ ਪੜ੍ਹੇ ਲਿਖੇ ਆ, ਸਾਰੇ ਬੜੇ ਸਿਆਣੇ ਆ।
ਅੱਛਾ,
ਇਹਨਾਂ ਦਾ ਜਿਹੜਾ ਤਜਰਬਾ ਵਾ ਸਰਵਿਸ ਦਾ ਬੜਾ ਵਧੀਆ ਵਾ। ਇਹਨਾਂ ਕਿਸੇ ਨੇ ਨਾਰਾਜ਼ ਨਹੀਂ ਕੀਤਾ ਹੋਊਗਾ ਆਪਣੀ ਨੌਕਰੀ ਦੌਰਾਨ। ਇਹਨਾਂ ਨੂੰ ਵੋਟਾਂ ਪਾ ਕੇ ਕਾਮਯਾਬ ਕਰੋ ਤਾਂ ਕਿ ਜਿਹੜੀਆਂ ਵੱਡੀਆਂ ਪਾਰਟੀਆਂ, ਭਾਵੇਂ ਉਹ ਝਾੜੂ ਪਾਰਟੀ ਆ, ਭਾਵੇਂ ਉਹ ਬਾਦਲ ਦਲ ਵਾਲੇ ਆ ਤੇ ਭਾਵੇਂ ਉਹ ਕਾਂਗਰਸ ਵਾਲੇ ਆ, ਭਾਵੇਂ ਉਹ ਫੁੱਲ ਵਾਲੇ, ਉਹਨਾਂ ਪਤਾ ਲੱਗ ਜੇ ਵੀ ਜਿਹੜੇ ਆ ਹੁਣ ਪੰਜਾਬ ਦੇ ਲੋਕ ਜਾਗਰੂਕ ਹੋ ਗਏ ਆ, ਉਹ ਸਾਡੇ ਜਿਹੜੇ ਆ ਮੁੱਤ ਦੇ ਲਾਰੇ ਉਹਨਾਂ ਤੇ ਨਹੀਂ ਲੱਗਣਗੇ, ਕੰਮ ਵਾਲਿਆਂ ਨਾਲ ਚੱਲਣਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਇੱਧਰ ਵੀ ਕਿਉਂਕਿ ਸਾਡੇ ਜਿਹੜੇ ਵੱਡੇ ਨੇ, ਮੈਂ ਉਹਨਾਂ ਨਾਲ ਗੱਲਬਾਤ ਕਰਦਾ ਜੀ। ਸਤਿ ਸ਼੍ਰੀ ਅਕਾਲ, ਨਮਸਕਾਰ ਜੀ, ਕਿਵੇਂ ਹੋ ਜੀ?
ਬਹੁਤ ਵਧੀਆ।
ਠੀਕ ਠਾਕ ਹੋ ਜੀ?
ਕਿਰਪਾ ਜੀ।
ਤੁਸੀਂ ਕੀ ਕਹੋਗੇ ਜੀ ਇਹਨਾਂ ਬਾਰੇ, ਤੁਹਾਡੇ ਇਲਾਕੇ ਤੋਂ ਖੜੇ ਨੇ ਜੀ?
ਸਰਦਾਰ Dalbir Singh ji Teji, ਸਾਬਕਾ ਜੇਲ੍ਹ ਸੁਪਰਡੈਂਟ, ਜਿਨ੍ਹਾਂ ਨੇ ਬਹੁਤ ਹੀ ਅੱਛੇ ਤਰੀਕੇ ਨਾਲ ਆਪਣੀ ਸਰਵਿਸ ਦੌਰਾਨ ਵੀ ਸਮਾਜ ਦੀ ਸੇਵਾ ਕੀਤੀ, ਭਾਈਚਾਰੇ ਦੀ ਸੇਵਾ ਕੀਤੀ ਹੈ। ਅੱਜ ਉਹਨਾਂ ਨੂੰ ਮੌਕਾ ਮਿਲਿਆ ਹੈ, ਆਜ਼ਾਦ ਉਮੀਦਵਾਰ ਵਜੋਂ ਅਠਾਰਾਂ ਵਾਰਡ ਚੋਂ ਇਲੈਕਸ਼ਨ ਲੜ ਰਹੇ ਹੈ। ਪਿਛਲੇ ਤਿੰਨ ਚਾਰ ਦਿਨਾਂ ਤੋਂ ਮੈਂ ਵੀ ਉਹਨਾਂ ਦੇ ਨਾਲ ਕੰਪੇਨ ਦੇ ਵਿੱਚ ਡੋਰ ਟੂ ਡੋਰ ਜਾ ਰਿਹਾ ਔਰ ਜਿਹੜਾ ਉਹਨਾਂ ਨੂੰ ਇਸ ਅਠਾਰਾਂ ਵਾਰਡ ਦੇ ਲੋਕਾਂ ਵੱਲੋਂ ਹੁੰਗਾਰਾ ਮਿਲ ਰਿਹਾ, ਜਿਹੜਾ ਉਹਨਾਂ ਨੂੰ ਉਤਸ਼ਾਹ ਮਿਲ ਰਿਹਾ ਵਾ, ਉਹ ਇੱਕ ਯਕੀਨ ਬਣਦਾ ਕਿ ਉਹਨਾਂ ਦੀ ਜਿੱਤ ਜਿਹੜੀ ਹੈ ਬੜੇ ਵੱਡੀ ਗਿਣਤੀ ਦੇ ਨਾਲ ਚੰਗੀਆਂ ਵੋਟਾਂ ਪੈ ਕੇ ਹੋਏਗੀ। ਔਰ ਪੜ੍ਹੇ ਲਿਖੇ ਔਰ ਇਮਾਨਦਾਰ ਵਿਅਕਤੀ ਦੀ ਜਿਹੜੀ ਸੋਚ ਹੈ, ਉਹ ਤੇ ਲੋਕ ਪਹਿਰਾ ਦਿੰਦੇ ਹੈ। ਅੱਜ ਵੀ ਅੱਜ ਵੀ ਲੋਕ ਗੁੰਮਰਾਹ ਨਹੀਂ ਹੁੰਦੇ, ਪਾਰਟੀਆਂ ਪਿੱਛੇ ਨਹੀਂ ਲੱਗਦੇ, ਕਿਉਂਕਿ ਇਹ ਜਿਹੜੇ ਕੌਂਸਲਰ ਦੇ ਇਲੈਕਸ਼ਨ ਹੁੰਦੇ ਆ, ਇਹ ਸਾਡੇ ਮੁਹੱਲੇ ਦੇ, ਸਾਡੇ ਆਪਣੇ ਆਲੇ ਦੁਆਲੇ ਦੇ ਜਿਹੜੇ ਕਾਰਜਾਂ ਲਈ ਹੁੰਦੇ ਆ, ਲੋਕਲ ਕੰਮਾਂ ਲਈ ਹੁੰਦੇ ਆ ਔਰ ਲੋਕਲ ਲੋਕ ਜਿਹੜੇ ਆ ਉਹ ਸਾਰੇ ਇਹਨਾਂ ਨੂੰ ਜਾਣਦੇ ਆ।
ਲੋਕਲ ਲੋਕ, ਹਾਂ, ਲੋਕਲ ਹੋ ਗਏ ਜੀ। ਜੀ
ਔਰ ਖਾਸ ਜਿਹੜੀ ਗੱਲ ਹੈ ਕਿ ਇਹ ਉਸ ਪਿੰਡ ਨੂੰ ਬਿਲੋਂਗ ਕਰਦੇ ਆ ਬਿਲਗਾ, ਜਿੱਥੇ ਕਿ ਸਮਝ ਲਓ ਕਿ ਆਜ਼ਾਦੀ ਘੁਲਾਟੀਆਂ ਦਾ ਪਿੰਡ ਰਿਹਾ, ਸੌ ਤੋਂ ਵੱਧ ਉੱਥੇ ਆਜ਼ਾਦੀ ਘੁਲਾਟੀਏ ਜਿਹੜੇ ਰਹੇ ਆ।
ਤੇ ਉਸ ਪਿੰਡ ਨੂੰ ਇਹ ਪਰਿਵਾਰ ਬਿਲੋਂਗ ਕਰਦਾ ਵਾ। ਖੂਨ ਦੇ ਵਿੱਚ ਇੱਕ ਜਜ਼ਬਾ ਵਾ, ਸਮਾਜ ਦੀ ਸੇਵਾ, ਕੌਮ ਦੀ ਸੇਵਾ, ਦੇਸ਼ ਦੀ ਸੇਵਾ ਜਿਹੜੀ ਹੈ ਉਹ ਜਿਹੜੀ ਸਾਰੀ ਇਹ ਰੰਗ ਲਿਆਉਂਗੀ। ਔਰ ਇਹਦਾ ਜਿਹੜਾ ਆਪਾਂ ਨੂੰ ਇੱਕੀ ਤਰੀਕ ਨੂੰ ਰਿਜ਼ਲਟ ਮਿਲ ਜਾਣਾ ਵਾ। ਔਰ ਸਾਰਿਆਂ ਨੂੰ ਮੈਂ ਅਪੀਲ ਕਰਦਾ ਵਾਂ ਕਿ ਪੈਨ ਇਹਨਾਂ ਦਾ ਚੋਣ ਨਿਸ਼ਾਨ ਹੈ, ਤਿੰਨ ਨੰਬਰ ਤੇ ਇਹਨਾਂ ਦਾ ਜਿਹੜਾ ਬਟਨ ਦਬਾ ਕੇ, ਪੈਨ ਦੇ ਬਟਨ ਤੇ ਦਬਾ ਕੇ ਆਪਣਾ ਭਰਵਾਂ ਹੁੰਗਾਰਾ ਦੇ ਕੇ ਇਹਨਾਂ ਨੂੰ ਆਪਾਂ ਵੱਡੀ ਜਿੱਤ ਦੇ ਨਾਲ ਕੌਂਸਲਰ ਬਣਾ ਕੇ ਨਗਰ ਨਿਗਮ ਹਾਊਸ 'ਚ ਭੇਜੀਏ, ਤਾਂ ਜੋ ਇਹ ਇਸ ਇਲਾਕੇ ਦੇ ਤਾਂ ਕੰਮ ਕਰਾਉਣ ਔਰ ਸਾਰੇ ਸ਼ਹਿਰ ਵਾਸਤੇ ਵੀ ਇੱਕ ਵਧੀਆ ਇੱਕ ਮਕੀਨਾ ਦੀ ਜਿਹੜੀ ਹੈ ਮੈਸੇਜ ਜਾਂਦਾ ਹੈ।
ਜੀ। ਡੈਫੀਨੇਟਲੀ ਜੀ। ਸੋ ਇੱਕੀ ਤਰੀਕ ਨੂੰ ਹੁਣ ਚੋਣਾਂ ਹੈ ਜੀ, ਇੱਕੀ ਤਰੀਕ ਨੂੰ ਸਵੇਰੇ ਅਸੀਂ ਵੋਟਾਂ ਪਾਉਣੀਆਂ, ਸ਼ਾਮ ਤੱਕ ਸਾਡੇ ਕੋਲ ਰਿਜ਼ਲਟ ਆ ਜਾਣਾ। ਫੈਸਲਾ ਤੁਹਾਡਾ ਕਿ ਕਿਸ ਤਰੀਕੇ ਨਾਲ ਅਸੀਂ ਆਪਣੇ ਵਾਰਡ ਦੇ ਵਿੱਚੋਂ ਕਿਹੜਾ ਉਮੀਦਵਾਰ ਚੁਣਨਾ। ਜਲੰਧਰ ਵਾਲੇ ਵੀਡੀਓ ਸ਼ੇਅਰ ਕਰ ਦਿਓ, ਆਪਣੇ ਵਾਰਡ ਦਾ ਨੰਬਰ ਲਿਖ ਕੇ ਤੁਸੀਂ ਆਪਣੇ ਉਮੀਦਵਾਰ ਨੂੰ ਜਿਹਨੂੰ ਵੋਟ ਪਾਉਣਾ ਚਾਹੁੰਦੇ ਹੋ, ਦੱਸਣਾ ਚਾਹੁੰਦੇ ਹੋ, ਕਮੈਂਟ ਜ਼ਰੂਰ ਕਰਕੇ ਦੱਸੋ। ਧੰਨਵਾਦ ਜੀ।
ਹਾਂਜੀ ਹਾਂਜੀ
ਆਮ ਆਦਮੀ ਪਾਰਟੀ ਦੇ ਨਾਲ ਤੁਸੀਂ ਕਾਫੀ ਕੰਮ ਵੀ ਕਰਦੇ ਰਹੇ ਹੋ, ਇਹ ਚੱਕਰ ਕੀ ਹੋਇਆ ਕਿ ਰੋਸਾ ਪੈ ਗਿਆ ਕਿ ਟਿਕਟ ਨਹੀਂ ਮਿਲੀ, ਗੱਲਬਾਤ ਕੀ ਹੋਈ ਕਿ ਆਜ਼ਾਦ ਉਮੀਦਵਾਰ ਖੜੇ ਹੋ ਗਏ ਤੁਸੀਂ?
ਜੀ। ਟਿਕਟ ਲੈਣ ਲਈ ਮੇਰੇ ਕੋਲੇ ਕੋਈ ਬੈਗ ਹੈ ਨਹੀਂ ਸੀਗਾ। ਜੇ ਮੈਂ ਬੈ- ਮੇਰੇ ਕੋਲ ਵੀ ਕੋਈ ਥੋੜ੍ਹਾ ਬੈਗ ਹੁੰਦਾ ਤੇ ਮੈਂ ਜਾ ਕੇ ਟਿਕਟ ਲੈ ਆਉਂਦਾ, ਪਰੰਤੂ ਮੈਂ
ਹੂੰ ਬੈਗ ਕਿਹੜੀ ਦੀ ਗੱਲ ਕਰ ਰਹੇ ਹੋ
ਬੈਗ ਨੋਟਾਂ ਵਾਲਾ।
ਤੁਸੀਂ? ਕਹਿ ਰਹੇ ਹੋ ਕਿ ਅਸੀਂ ਇੱਕ ਤਰੀਕੇ ਦੇ ਜਿੱਤੇ ਹੋਏ ਆ ਆਜ਼ਾਦ ਉਮੀਦਵਾਰ ਹੋ ਕੇ, ਕਿਉਂਕਿ ਤੁਹਾਡੇ ਸਾਹਮਣੇ ਜਿਹੜੀ ਪਹਾੜ ਵਰਗੀਆਂ ਪਾਰਟੀਆਂ ਉਹਨਾਂ ਦਾ ਪੂਰਾ ਪੂਰਾ ਜ਼ੋਰ ਲੱਗਾ ਹੈ। ਉਹ ਪੁਰਾਣੇ ਸਿਆਸੀ ਆਗੂ ਨੇ ਜੀ, ਪੁਰਾਣੀਆਂ ਸਿਆਸਤ ਪਾਰਟੀਆਂ ਨੇ ਜਿਹੜੇ ਕਹਿੰਦੇ ਕਿ ਅਸੀਂ ਕਿਸ ਤਰੀਕੇ ਨਾਲ ਚੋਣ ਲੜਨੀ, ਆਪਣੇ ਉਮੀਦਵਾਰ ਨੂੰ ਸਮਝਾ ਕੇ ਭੇਜਦੇ ਕਿ ਭਾਈ ਇਹ ਐਵੇਂ ਐਵੇਂ ਕਰਨਾ।
ਉਹਨਾਂ ਨੇ ਭਗਤ ਸਿੰਘ ਦੀ ਸੋਚ ਨੂੰ ਜਿਹੜਾ ਆ ਉਹਨੂੰ ਬਦਲਾਅ ਦੀ ਜਗ੍ਹਾ ਤੇ ਕਿਸੇ ਹੋਰ ਹੀ ਤਰੀਕੇ ਨਾਲ ਬਦਲਾਅ ਦਿੱਤਾ।
ਮੁੱਖ ਮੰਤਰੀ ਸਾਹਿਬ ਤਾਂ ਭਗਤ ਸਿੰਘ ਹੋਣਾ ਨੂੰ ਜ਼ਿਆਦਾ ਨਾਲ ਲੈ ਕੇ ਚੱਲਦੇ ਨੇ।
ਹਾਂਜੀ, ਅਸੀਂ ਉਹਨਾਂ ਨਾਲ ਵੀ ਜ਼ਿਆਦਾ ਲੈਂਦੇ ਹਾਂ।
ਇਸੇ ਤਰ੍ਹਾਂ ਜਿਹੜੀਆਂ ਦੂਜੀਆਂ ਪਾਰਟੀਆਂ ਰਹੀਆਂ ਵਾ ਸੰਤਾਲੀ ਸੰਨ ਤੋਂ, ਭਾਵੇਂ ਉਹ ਕਾਂਗਰਸ ਸੀ, ਭਾਵੇਂ ਬੀਜੇਪੀ ਆ ਤੇ ਭਾਵੇਂ ਬਾਦਲ ਦਾ ਰਿਹਾ, ਇਹ ਸਾਰਿਆਂ ਨੇ ਲੋਕਾਂ ਨੂੰ ਜਿਹੜੇ ਆ ਨਾ ਗੱਲਾਂ ਦੇ ਨਾਲ ਮੁੰਡੇ ਦਿੱਤੇ, ਉਹਦਾ ਕੰਮ ਨਹੀਂ ਕੀਤਾ ਕੋਈ।
ਸਲੋਗਨ ਜਿਹੜਾ ਤੁਹਾਡਾ ਕਿਤੇ ਰਲਦਾ ਮਿਲਦਾ, ਅਬ ਕੀ ਬਾਰ ਮੋਦੀ ਸਰਕਾਰ, ਅਬ ਕੀ ਬਾਰ ਆਜ਼ਾਦ ਆਜ਼ਾਦ ਉਮੀਦਵਾਰ ਹੈ।
ਨਹੀਂ ਨਹੀਂ, ਮੋਦੀ ਸਰਕਾਰ ਦਾ ਕੁਛ ਵੀ ਨਹੀਂ ਆ, ਉਹਨਾਂ ਉਹਨਾਂ ਨੂੰ ਲੋਕਾਂ ਨੇ ਨਕਾਰ ਦਿੱਤਾ।
ਹਾਂ, ਕਿ ਲੋਕਲ ਬਾਡੀ ਜਿਹੜੇ ਲੋਕਲ ਲੋਕ ਹੁੰਦੇ ਉਹਨਾਂ ਨੂੰ ਕਿ ਸਾਡਾ ਕਨੈਕਟ ਐਮਸੀ ਤੱਕ ਪਹੁੰਚੇ, ਐਮਸੀ ਸਾਡੀ ਆਵਾਜ਼ ਅੱਗੇ ਤੱਕ ਲੈ ਕੇ ਜਾਏ। ਹੁਣ ਤੁਸੀਂ ਕਹਿੰਦੇ ਹੋ ਕਿ ਆਮ ਆਦਮੀ ਪਾਰਟੀ ਦੇ ਨਾਲ ਕੋਈ ਤੁਸੀਂ ਬਹੁਤੇ ਖੁਸ਼ ਨਹੀਂ ਲੱਗ ਰਹੇ ਜੀ। ਸੋ ਹੁਣ ਜੇਕਰ ਅਸੀਂ ਆਪਣੇ ਇਲਾਕੇ ਦੇ ਕੰਮ ਕਰਾਉਣੇ ਆ, ਉਹਨਾਂ ਦੀਆਂ ਮੰਗਾਂ ਪੂਰੀਆਂ ਕਰਨੀਆਂ, ਕਿਹੜੀ ਸਰਕਾਰ ਤੋਂ ਅੱਗੇ ਅਪਰੋਚ ਕਰੋਗੇ ਤੁਸੀਂ?
ਆਹ ਰੋਡ ਜਿਹੜੀ ਬਣੀ ਆ ਰਾਤੋਂ ਰਾਤ ਬਣ ਗਈ ਆ। ਆਹ ਬਜਰੀ ਜਿਹੜੀ ਆ ਉਹ ਨਿਕਲ ਰਹੀ ਆ। ਇੱਕ ਅੱਧੇ ਦਿਨ ਮੀਂਹ ਪੈ ਗਿਆ ਤੇ ਇਹ ਵੀ ਗਈ ਆ।
ਰੋਡ ਤਾਂ ਨਵੀਂ ਬਣ ਗਈ ਆ, ਮੈਂ ਲਾਈਨਾਂ ਲੂਣਾ ਲਾਤੇ ਹੋਏ ਚੱਕਰਾਂ ਨਹੀਂ ਹੈ।
ਲਾਈਨਾਂ ਰਾਤੀ ਲੱਗੀਆਂ ਜੀ, ਇਹ ਰਾਤ ਹੀ ਲੱਗੀਆਂ, ਸਵੇਰੇ ਸਵੇਰੇ ਅਸੀਂ ਵੀ ਆ ਕੇ ਦੇਖੀਆਂ।
ਅੱਛਾ, ਰਾਤੀ ਲੱਗੀ ਆ, ਰਾਤੀ ਲੱਗੀ।
ਕੁਛ ਨਾ ਕੁਛ ਤਾਂ ਬਣਿਆ, ਪਹਿਲੇ ਤੇ ਟੋਏ ਪਏ ਸੀ।
ਹਾਂ।
ਮੇਰਾ ਤਾਂ ਲੱਕ ਹੀ ਇੱਕ ਦਿਨ ਦੁਖਣ ਲੱਗ ਗਿਆ, ਇੱਥੋਂ ਲੰਘਦੇ ਲੰਘਦੇ ਗੱਡੀ ਵੀ ਟੁੱਟ ਗਈ।